ਪੰਜਾਬ ਵਿਜੀਲੈਂਸ ਬਿਊਰੋ ਨੇ ਦੋਸ਼ੀ ਹਰਦੀਪ ਸਿੰਘ ਦੀ ਪਤਨੀ ਪੂਜਾ ਰਾਣੀ ਨੂੰ ਹੁਣ ਜਿਹੜਾ ਗ੍ਰਿਫਤਾਰ ਕਰ ਲਿਆ, ਜੋ ਕਿ ਪੰਜ ਹੋਰ ਦੋਸ਼ੀਆਂ ਸਮੇਤ ਖੁਦ ਨੂੰ ਵਿਜੀਲੈਂਸ ਤੇ ਸੀਬੀਆਈ ਅਧਿਕਾਰੀ ਦੱਸ ਕੇ ਵੱਖ-ਵੱਖ ਵਿਅਕਤੀਆਂ ਤੋਂ ਪੈਸੇ ਵਸੂਲੀ ਕਰਦੀ ਸੀ। ਉਸ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਵੱਲੋਂ ਹੁਣ 2 ਦਿਨਾਂ ਦਾ ਰਿਮਾਂਡ ਜਿਹੜਾ ਹਾਸਲ ਕਰ ਲਿਆ ਗਿਆ। ਦੱਸ ਦਈਏ ਕਿ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਵੀ ਦੱਸਿਆ ਕਿ ਪੂਜਾ ਰਾਣੀ ਦੇ ਚਾਰ ਸਾਥੀਆਂ ਨੂੰ ਪਹਿਲਾਂ ਹੀ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਨੇ ਖੁਦ ਨੂੰ ਚੰਡੀਗੜ੍ਹ ਦਫ਼ਤਰ ਦੇ ਵਿਜੀਲੈਂਸ ਅਧਿਕਾਰੀ ਦੱਸ ਕੇ ਇੱਕ ਕਿਸਾਨ ਦੇ ਕੋਲੋਂ 25 ਲੱਖ ਰੁਪਏ ਦੇ ਦੋ ਚੈੱਕ ਲਏ ਸਨ। ਹੁਣ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਵੱਲੋਂ ਅਦਾਲਤ 'ਚ ਜਿਹੜਾ ਪੇਸ਼ ਕਰ ਦਿੱਤਾ ਗਿਆ। ਹਾਲਾਂਕਿ ਦੋਸ਼ੀ ਹਰਦੀਪ ਸਿੰਘ ਫਰਾਰ ਦੱਸਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਸ਼ਿਕਾਇਤਕਰਤਾ ਪਲਵਿੰਦਰ ਸਿੰਘ ਦੇ ਕਹਿਣ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਸਨੇ ਆਪਣੇ ਜੱਦੀ ਜ਼ਮੀਨ ਦੇ ਵਿੱਚੋਂ 18 ਏਕੜ ਜ਼ਮੀਨ ਵੇਚ ਦਿੱਤੀ ਸੀ। ਇਸ ਤੋਂ ਬਾਅਦ ਉਸ ਨੂੰ ਪੰਚਾਇਤੀ ਜ਼ਮੀਨ ਦੀ ਵਿਕਰੀ ਸੰਬੰਧੀ ਨੋਟਿਸ ਮਿਲਿਆ, ਜਿਸ ਤੋਂ ਬਾਅਦ 12 ਅਕਤੂਬਰ 2023 ਨੂੰ ਤਿੰਨ ਅਣਪਛਾਤੇ ਵਿਅਕਤੀ ਉਸਦੇ ਘਰ ਆਏ, ਜਿਸ ਨੇ ਆਪਣੇ ਆਪ ਨੂੰ ਵਿਜੀਲੈਂਸ ਵਿਭਾਗ ਦੇ ਅਧਿਕਾਰੀ ਦੱਸਿਆ, ਜਿਸ ਤੋਂ ਬਾਅਦ ਉਹਨਾਂ ਦੇ ਕੋਲੋਂ ਪੈਸੇ ਦੀ ਜਿਹੜੀ ਮੰਗ ਕੀਤੀ ਗਈ ਸੀ।
ਦੇਖੋ, ਭੈਣੀ ਸਾਲੂ ਪਿੰਡ ਵਿੱਚ ਅਗਸਤ ਮਹੀਨੇ ਵਿੱਚ ਤਿੰਨ ਬੰਦੇ ਅੰਦਰ ਆਏ ਸੀਗੇ, ਘਰ ਦੇ ਅੰਦਰ ਐਂਟਰ ਹੋਏ। ਉਹਨਾਂ ਨੇ ਕਿਹਾ ਜੀ ਅਸੀਂ ਵਿਜੀਲੈਂਸ ਤੋਂ ਆਏ ਹਾਂ, ਚੰਡੀਗੜ੍ਹ ਤੋਂ, ਤੁਹਾਡੀ ਇਨਕੁਆਇਰੀ ਚੱਲ ਰਹੀ ਹੈ, ਤੁਸੀਂ ਜ਼ਮੀਨ ਵੇਚੀ ਹੋਈ ਹੈ। ਉਹਨਾਂ ਨੂੰ 50 ਲੱਖ ਰੁਪਇਆ ਕਿਹਾ ਵੀ ਤੁਹਾਨੂੰ ਦਿਓ, ਤੁਹਾਡਾ ਅਸੀਂ ਕੇਸ ਰਫਾ ਦਫਾ ਕਰ ਦਿਆਂਗੇ। ਉਹ ਡਰਦੇ ਮਾਰੇ 25 ਲੱਖ ਮੰਨ ਗਏ ਸੀਗੇ ਔਰ ਉਸ ਤੋਂ ਬਾਅਦ ਉਹਨਾਂ ਨੇ ਪੈਸੇ ਹੈ ਨਹੀਂ ਸੀ, ਉਹਨਾਂ ਨੇ ਉਹਨਾਂ ਕੋਲ ਚੈੱਕ ਬੁੱਕ ਤੋਂ ਦੋ ਚੈੱਕ ਕਟਾ ਲਏ ਧੱਕੇ ਨਾਲ, 15 ਲੱਖ ਦਾ ਔਰ 10 ਲੱਖ ਦਾ, ਅਤੇ ਉਹਨਾਂ ਨੂੰ ਇਹ ਕਹਿਣ ਲੱਗ ਪਏ ਵੀ ਤੁਸੀਂ ਪੈਸੇ ਦੇ ਦਿਓ ਅਤੇ ਚੈੱਕ ਆਪਣੇ ਲੈ ਜਾਓ ਅਤੇ ਤੁਹਾਡੀ ਇਨਕੁਆਇਰੀ ਵੀ ਫਾਈਲ ਕਰ ਦਿਆਂਗੇ। ਉਹ ਜਦੋਂ ਸਾਡੇ ਧਿਆਨ 'ਚ ਆਇਆ ਸੀ, ਅਸੀਂ ਫਿਰ ਇਹ ਮੁਕੱਦਮਾ ਦਰਜ ਕਰਕੇ, ਉਹ ਫੋਨ 'ਤੇ ਵਾਰ-ਵਾਰ ਪੈਸੇ ਡਿਮਾਂਡ ਕਰ ਰਿਹਾ ਸੀ ਬੰਦੇ, ਔਰ ਉਹ ਫਿਰ ਜਦੋਂ ਪਰਚਾ ਦਰਜ ਕਰਨ ਤੋਂ ਬਾਅਦ ਦੋ ਦੋਸ਼ੀ ਮੌਕੇ 'ਤੇ ਫੜ ਲਏ ਸੀ ਔਰ ਬਾਕੀ ਇੱਕ ਹੁਸ਼ਿਆਰਪੁਰ ਤੋਂ ਫੜਿਆ ਸੀ। ਇੱਕ ਪਿੰਦਰ ਸੋਢੀ ਜਿਹੜਾ ਇਹਨਾਂ ਦਾ ਮੇਨ ਅਕਿਊਜ਼ਡ ਸੀ, ਉਹ ਪੀਓ ਬਣ ਗਿਆ ਸੀ। ਇੱਕ ਹਰਦੀਪ ਸਿੰਘ, ਉਹ ਵੀ ਪੀਓ ਅਜੇ ਸਟਿਲ ਪੀਓ ਹੈ, ਅਤੇ ਪਿੰਦਰ ਸੋਢੀ ਨੂੰ ਪਿੱਛੇ ਜਿਹੇ ਅਸੀਂ ਥੋੜ੍ਹੇ ਦਿਨ ਪਹਿਲਾਂ ਫੜਿਆ ਜਾ ਚੁੱਕਿਆ, ਉਹ ਵੀ ਕਾਫੀ ਸ਼ਾਤਰ ਸੀਗਾ। ਔਰ ਇਹ ਜਿਹੜੀ ਪੂਜਾ ਰਾਣੀ ਹੈਗੀ ਹੈ, ਇਹ ਜਿਹੜੀ ਇਸ ਕਨਸਪੀਰੇਸੀ ਵਿੱਚ ਸੀਗੀ ਸ਼ਾਮਲ, ਵਾਂਟਡ ਸੀ ਸਾਨੂੰ। ਇਹ ਵੀ ਕਾਫੀ ਦੇਰ ਤੋਂ ਇੱਧਰ ਉੱਧਰ ਹੋਈ ਪਈ ਸੀ, ਦਿੱਲੀ ਸਾਈਡ ਰਹਿ ਰਹੀ ਸੀਗੀ। ਇਹ ਕੁਝ ਦਿਨ ਹੋਏ ਲੁਧਿਆਣੇ ਆ ਕੇ ਰਹਿਣ ਲੱਗ ਪਈ ਦੁੱਗਰੀ ਸਾਈਡ, ਔਰ ਇਹਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਜਿਹੜੀ ਬਾਹਰੋਂ ਨਹਿਰੋਂ ਨਹਿਰ ਇਹ ਟੋਲ ਪਲਾਜ਼ਾ ਲਾਗੇ ਕਿਸੇ ਕਾਰ ਦੇ ਵਿੱਚ ਹੈਗੀ ਹੈ ਟੈਕਸੀ 'ਚ। ਇਹਨੂੰ ਫਿਰ ਅਸੀਂ ਪਰਸੋਂ ਅਰੈਸਟ ਕੀਤਾ ਹੈਗਾ ਔਰ ਇਹਨੂੰ ਕੱਲ੍ਹ ਅਦਾਲਤ ਵਿੱਚ ਪੇਸ਼ ਕਰਕੇ ਇਹਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਸੀ ਔਰ ਬਾਕੀ ਇਹ ਪੁੱਛਗਿੱਛ ਕਰ ਰਹੇ ਹਾਂ, ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕੀ ਰੋਲ ਕੀ ਸੀਗਾ ਜੀ ਪੂਜਾ ਰਾਣੀ ਦਾ?
ਦੇਖੋ, ਇਹਦਾ ਰੋਲ ਇਹੀ ਸੀਗਾ ਵੀ ਇਹਨਾਂ ਨੇ ਜਾਅਲੀ ਵਿਜੀਲੈਂਸ ਵਾਲੇ ਬਣ ਕੇ ਕੀਤਾ। ਜਿਹੜੇ ਅੰਦਰ ਉਹਨਾਂ ਦੇ ਘਰ ਗਏ ਸੀ, ਉਹਦੇ ਵਿੱਚ ਇਹ ਸ਼ਾਮਲ ਨਹੀਂ ਸੀ, ਪਰ ਇਹ ਉਹਨਾਂ ਦੇ ਵਿੱਚ ਬਾਹਰਲੇ ਪਾਸੇ ਐਜ਼ ਏ ਸਟੈਂਡ ਟੂ ਖੜ੍ਹੀ ਸੀਗੀ ਵੀ ਜੇ ਲੇਡੀ ਪੁਲਿਸ ਦੀ ਲੋੜ ਪਊਗੀ ਤਾਂ ਮੈਂ ਅੰਦਰ ਆ ਜਾਊਂਗੀ। ਅਤੇ ਬਾਕੀ ਇਹ ਸਾਰੀ ਕਨਸਪੀਰੇਸੀ, ਇਹਦੇ ਕੋਲੋਂ ਸਾਨੂੰ ਪੇਪਰ ਵੀ ਮਿਲਿਆ ਹੈਗਾ ਜਿਸ 'ਚ ਇਹਨੇ ਉਹ ਬੰਦੇ ਦੀ ਸਾਰਾ ਪ੍ਰੋਪਰਟੀ ਵਗੈਰਾ ਲਿਖੀ ਹੋਈ ਹੈ, ਉਹਦਾ ਕਿੱਥੇ ਖਸਰਾ ਨੰਬਰ ਵਗੈਰਾ, ਉਹ ਸਾਰੀ ਉੱਥੋਂ ਸਾਬਤ ਹੋ ਗਿਆ ਵੀ ਇਹਦੀ ਵਿੱਚ ਸੀਗੀ ਸ਼ਾਮਲ ਕਨਸਪੀਰੇਸੀ। ਔਰ ਇਸ ਤੋਂ ਇਲਾਵਾ ਇਹ ਸੀਬੀਆਈ ਟੀਮ ਬਣ ਕੇ ਇਹਨਾਂ ਨੇ ਜੂਨ 2023 ਵਿੱਚ ਉੱਥੇ ਹਰਿਆਣੇ ਏਰੀਏ 'ਚ ਪਿਓ ਹੋਏ, ਉੱਥੇ ਵੀ ਇਹਨਾਂ ਨੇ ਕਿਸੇ ਦੇ ਘਰ ਚਲੇ ਗਏ। ਉੱਥੇ ਜਾ ਕੇ CBI ਵਾਲੇ ਬਣ ਕੇ ਚਲੇ ਗਏ। ਉੱਥੇ ਜਾ ਕੇ ਫਿਰ ਉਹਨਾਂ ਨੂੰ ਇਹਨਾਂ ਨੇ 51 ਲੱਖ 52 ਲੱਖ ਰੁਪਇਆ ਇਹਨਾਂ ਨੇ ਲੈ ਲਿਆ ਸੀਗਾ। 41 ਲੱਖ ਤਾਂ ਉਸੇ ਦਿਨ ਹੀ ਇਹਨਾਂ ਨੇ ਬੰਦਾ ਇੱਕ ਇਹਨਾਂ ਦਾ ਰਾਊਂਡ ਅਪ ਕਰ ਲਿਆ ਵੀ ਅਸੀਂ ਰਿਕਵਰੀ ਕਰਨੀ ਹੈ, ਔਰ ਉੱਥੇ ਉਹਨਾਂ ਨੇ 41 ਲੱਖ ਇੱਕ ਦਿਨ, ਮੁੜ ਕੇ 2-3 ਦਿਨ ਬਾਅਦ ਫਿਰ ਇਹਨਾਂ ਨੇ ਬਾਕੀ ਪੈਸੇ ਕਢਾ ਕੇ ਟੋਟਲ 52 ਲੱਖ ਇਹਨਾਂ ਨੇ ਉਹਨਾਂ ਕੋਲ ਲੈ ਲਏ। ਇਹ ਜਿਹੜੀ ਲੜਕੀ ਹੈਗੀ ਹੈ ਪੂਜਾ ਰਾਣੀ, ਇਹ ਐਜ਼ ਏ CBI ਅਫਸਰ ਇਹਨਾਂ ਨੂੰ ਮਿਲਦੀ ਰਹੀ ਹੈ ਦਿੱਲੀ ਹਾਈ ਕੋਰਟ ਦੇ ਬਾਹਰ ਵੀ ਔਰ ਪਿਪਲੀ ਵੀ ਮਦਈਆਂ ਨੂੰ ਜਿਹੜੇ ਹਰਿਆਣੇ ਵਾਲੇ ਹੈਗੇ ਆ, ਕਿਉਂਕਿ ਉਹ ਜਦੋਂ ਹਰਿਆਣੇ ਵਾਲੇ ਆਏ ਸੀਗੇ ਉਹਨਾਂ ਨੇ ਸਾਰੀ ਗੱਲ ਦੱਸੀ ਸੀ। ਬਾਕੀ ਇਸ ਸੰਬੰਧ 'ਚ ਹਰਿਆਣੇ ਵਾਲਿਆਂ ਨੇ ਵੀ ਮੁਕੱਦਮਾ ਦਰਜ ਕਰਤਾ ਹੈਗਾ, ਉਹ ਆਪਣੀ ਤਫਤੀਸ਼ ਅਲੱਗ ਕਰਨਗੇ।
ਸਰ, ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ, ਜਿਸ ਤਰ੍ਹਾਂ ਜਿਹੜੇ ਦੋ ਵੱਡੇ ਮਾਮਲੇ?
ਬਿਲਕੁਲ ਜੀ, ਇਹ ਦੋ ਤਾਂ ਸਾਡੇ ਧਿਆਨ 'ਚ ਆਏ ਆ, ਬਾਕੀ ਅਸੀਂ ਥੋਰਲੀ ਵੈਰੀਫਾਈ ਕਰ ਰਹੇ ਹਾਂ। ਜੇ ਅਗਰ ਕੋਈ ਹੋਰ ਗੱਲ ਸਾਹਮਣੇ ਆਈ ਤੁਹਾਡੇ ਧਿਆਨ 'ਚ ਲਿਆ।
ਇਸ ਮਾਮਲੇ 'ਚ ਹੁਣ ਕਿੰਨੇ ਭਗੌੜੇ ਰਹਿ ਗਏ ਜੀ?
ਟੋਟਲ ਇੱਕ ਹਰਦੀਪ ਸਿੰਘ ਰਹਿ ਗਿਆ ਜੀ, ਜੋ ਇਸ ਲੇਡੀ ਦਾ ਘਰ ਵਾਲਾ ਹੈਗਾ, ਪੂਜਾ ਰਾਣੀ ਦਾ, ਉਹ ਭੱਜਿਆ ਹੋਇਆ, ਉਹ ਬਾਕੀ।
ਸਰ, ਪੈਸੇ ਪੂਸੇ ਬਰਾਮਦ ਕੀਤੇ? ਕਹਿੰਦੇ ਉਦੋਂ ਜੇਬਾਂ 'ਚੋਂ ਪੈਸੇ ਕੱਢੇ ਗਏ ਸੀ ਇਹਨਾਂ ਵੱਲੋਂ, ਕੁਝ ਚੈੱਕ ਵੀ ਸਾਈਨ ਕਰਵਾਏ ਗਏ।
ਉਹ ਚੈੱਕ ਜਿਹੜੇ ਇਹਨਾਂ ਨੇ ਹਾਸਲ ਕੀਤੇ ਸੀਗੇ ਉਹ ਅਸੀਂ ਚੈੱਕ ਰਿਕਵਰ ਕਰ ਲਏ ਆ, ਬਾਕੀ ਹੋਰ ਡਾਕੂਮੈਂਟ ਵਗੈਰਾ ਉਹ ਸਾਨੂੰ ਮਿਲ ਗਏ ਆ।